ਨਹੀਂ, ਉਹ ਵੀ ਅੱਜ ਹੀ ਸਵਾਲ ਕਰ ਰਿਹਾ, ਕੱਲ੍ਹ ਦੇਖ ਲੈਂਦਾ।
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20 20 ਚੱਕਰ ਤਕਰੀਬਨ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ
ਜਦੋਂ ਕਾਲ ਕਰੋ।
ਜੀ, ਪਿੰਡ ਵਾਲਿਆਂ ਨੂੰ।
ਨਕੋਦਰ ਦੀ ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਹਿਰ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਉਗਲੀ ਹੈ, ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜ੍ਹੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ, ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ, ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ। ਔਰ ਅੱਜ ਤੁਹਾਨੂੰ, ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਕਰਾਉਂਦੇ ਨੇ, ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ। ਕਿਉਂਕਿ ਉਹ ਬੀਬੀ ਸੀ, ਇਸ ਕਰਕੇ ਉਹਦਾ ਜਵਾਬ ਮੌਕੇ ਤੇ ਲੋਕੀ ਦੇ ਨਹੀਂ ਸਕੇ। ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ, ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ। ਤੇ ਫਿਰ ਵੀ ਜੋ ਮਰਜ਼ੀ ਹੋਇਆ, ਉਹਨੇ ਸਮੁੱਚੇ ਐਸਕੇਐਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਹੈ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ 'ਚ ਫਸੇ ਹਾਂ। ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ, ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ। ਹੜ੍ਹ ਪੀੜਤ ਲੋਕ ਤਰਾਹ ਤਰਾਹ ਕਰਦੇ ਨੇ ਔਰ ਸਾਰਾ ਜਿਹੜਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ, ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ। ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ। ਫੋਟੋ ਖਿਚਾਉਣ ਵੇਲੇ ਸਗੋਂ 2-2 ਘੰਟੇ ਜਿਹੜੇ ਲੋਕ ਟਰਾਲੀਆਂ ਭਰ ਕੇ ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕੀ ਰੱਖਦੇ ਨੇ, ਉਹਨਾਂ ਦੇ ਰਸਤੇ 'ਚ ਰੁਕਾਵਟ ਖੜ੍ਹੀ ਕਰਦੇ ਨੇ। ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਕੁਝ ਟਰਾਲੀਆਂ ਘੇਰੀਆਂ, ਇਹਨਾਂ ਨੇ ਆਪਣੇ ਨਾਂ ਤੇ ਉਹ ਰਾਸ਼ਨ ਵੰਡਣਾ ਚਾਹਿਆ। ਜਦੋਂ ਉਹ ਨੌਜਵਾਨ ਨਾ ਮੰਨੇ, ਉਹਨਾਂ ਨੂੰ ਥਾਣੇ 'ਚ ਵੀ ਡੱਕਿਆ। ਇਦਾਂ ਦੀਆਂ ਘਟਨਾਵਾਂ ਆ ਰਹੀਆਂ, ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ। ਐਸੀ ਨਹੀਂ ਗੱਲ, ਏਡੀ ਇਮਿਊਨ ਨਹੀਂ ਹੈ ਇਹ ਜਥੇਬੰਦੀਆਂ। ਇਹ ਜਥੇਬੰਦੀਆਂ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ। ਇੱਕ ਵਾਰੀ ਇਸ ਤਰਾਸਦੀ ਵਿੱਚੋਂ ਅਸੀਂ ਨਿਕਲ ਜਾਈਏ, ਉਹਦੇ ਬਾਅਦ ਸਜ਼ਾ ਜ਼ਰੂਰ ਦਿਆਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖਹਿੜਾ ਛੁਡਾਉਣਾ ਪਏਗਾ।
ਨਹੀਂ, ਉਹ ਵੀ ਅੱਜ ਹੀ ਸਵਾਲ ਕਰ ਰਿਹਾ, ਕੱਲ੍ਹ ਦੇਖ ਲੈਂਦਾ।
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20 20 ਚੱਕਰ ਤਕਰੀਬਨ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ
ਜਦੋਂ ਕਾਲ ਕਰੋ।
ਜੀ, ਪਿੰਡ ਵਾਲਿਆਂ ਨੂੰ।
ਨਕੋਦਰ ਦੀ ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਹਿਰ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਉਗਲੀ ਹੈ, ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜ੍ਹੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ, ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ, ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ। ਔਰ ਅੱਜ ਤੁਹਾਨੂੰ, ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਕਰਾਉਂਦੇ ਨੇ, ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ। ਕਿਉਂਕਿ ਉਹ ਬੀਬੀ ਸੀ, ਇਸ ਕਰਕੇ ਉਹਦਾ ਜਵਾਬ ਮੌਕੇ ਤੇ ਲੋਕੀ ਦੇ ਨਹੀਂ ਸਕੇ। ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ, ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ। ਤੇ ਫਿਰ ਵੀ ਜੋ ਮਰਜ਼ੀ ਹੋਇਆ, ਉਹਨੇ ਸਮੁੱਚੇ ਐਸਕੇਐਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਹੈ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ 'ਚ ਫਸੇ ਹਾਂ। ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ, ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ। ਹੜ੍ਹ ਪੀੜਤ ਲੋਕ ਤਰਾਹ ਤਰਾਹ ਕਰਦੇ ਨੇ ਔਰ ਸਾਰਾ ਜਿਹੜਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ, ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ। ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ। ਫੋਟੋ ਖਿਚਾਉਣ ਵੇਲੇ ਸਗੋਂ 2-2 ਘੰਟੇ ਜਿਹੜੇ ਲੋਕ ਟਰਾਲੀਆਂ ਭਰ ਕੇ ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕੀ ਰੱਖਦੇ ਨੇ, ਉਹਨਾਂ ਦੇ ਰਸਤੇ 'ਚ ਰੁਕਾਵਟ ਖੜੀ ਕਰਦੇ ਨੇ। ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਕੁਝ ਟਰਾਲੀਆਂ ਘੇਰੀਆਂ ਇਹਨਾਂ ਨੇ, ਆਪਣੇ ਨਾਂ ਤੇ ਉਹ ਰਾਸ਼ਨ ਵੰਡਣਾ ਚਾਹਿਆ। ਜਦੋਂ ਉਹ ਨੌਜਵਾਨ ਨਾ ਮੰਨੇ, ਉਹਨਾਂ ਨੂੰ ਥਾਣੇ 'ਚ ਵੀ ਡੱਕਿਆ। ਇਦਾਂ ਦੀਆਂ ਘਟਨਾਵਾਂ ਆ ਰਹੀਆਂ, ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ। ਐਸੀ ਨਹੀਂ ਗੱਲ, ਏਡੀ ਇਮਿਊਨ ਨਹੀਂ ਹੈ ਇਹ ਜਥੇਬੰਦੀਆਂ। ਇਹ ਜਥੇਬੰਦੀਆਂ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ। ਇੱਕ ਵਾਰੀ ਇਸ ਤਰਾਸਦੀ ਵਿੱਚੋਂ ਅਸੀਂ ਨਿਕਲ ਜਾਈਏ, ਉਹਦੇ ਬਾਅਦ ਸਜ਼ਾ ਜ਼ਰੂਰ ਦੇਵਾਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖਹਿੜਾ ਛਡਾਉਣਾ ਪਏਗਾ।